ਸਤਿ ਸ਼੍ਰੀ ਅਕਾਲ ਦੋਸਤੋ, balwinder singh bajwa ਵੱਲੋਂ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ welcome ਆ ਅੱਜ ਦੇ ਇਸ ਸਾਡੇ ਪ੍ਰੋਗਰਾਮ ਦੇ ਵਿੱਚ। ਅੱਜ ਫਿਰ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ, ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਜਿਹੜਾ ਫਿਰ ਇੱਕ ਵਾਰੀ ਛੱਡਿਆ ਜਾਂਦਾ ਹੈ ਅਤੇ ਹੜ੍ਹਾਂ ਦੇ ਦਬਾਅ ਹੇਠ ਇਸ ਸਮੇਂ ਜਿਹੜਾ ਪੰਜਾਬ ਦੇ ਜਿਹੜੇ ਸਾਰੇ ਜ਼ਿਲ੍ਹੇ ਹੀ ਪ੍ਰਭਾਵਿਤ ਹੋ ਚੁੱਕੇ ਹਨ। ਪਰ ਉੱਥੋਂ ਜਿੰਨੇ ਵੀ ਸਾਡੇ ਲੋਕ ਹਨ, ਉਹ ਚੜ੍ਹਦੀ ਕਲਾ ਦੇ ਵਿੱਚ ਹਨ, ਬਿਲਕੁਲ ਘਬਰਾਏ ਨਹੀਂ ਅਤੇ ਬੜੀ ਹੀ ਦਲੇਰੀ ਦੇ ਨਾਲ ਇਸ ਪਾਣੀ ਦਾ ਜਿਹੜਾ ਮੁਕਾਬਲਾ ਕਰ ਰਹੇ ਹਨ ਹੜ੍ਹਾਂ ਦਾ। ਮੈਂ ਦੋ ਕੁ ਲਾਈਨਾਂ ਪੜ੍ਹ ਰਿਹਾ ਸੀ, ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ, ਭਿੱਜਿਆ ਜ਼ਰੂਰ ਹਾਂ ਪਰ ਡੁੱਬਿਆ ਨਹੀਂ ਹਾਂ ਮੈਂ, ਭਿੱਜਿਆ ਜ਼ਰੂਰ ਹਾਂ ਪਰ ਡੁੱਬਿਆ ਨਹੀਂ ਹਾਂ ਮੈਂ, ਸਿਰ ਬੋ ਸਿਰ ਬੋਝ ਹੋ ਭਾਵੇਂ, ਸਿਰ ਤੇ ਬੋਝ ਹੈ ਭਾਵੇਂ, ਪਰ ਝੁਕਿਆ ਨਹੀਂ ਹਾਂ। ਹੜ੍ਹ ਆਇਆ ਤਾਂ ਮੈਂ ਤੁਹਾਡੇ ਨਾਲ ਖੜਾ ਹੋਇਆ, ਹੜ੍ਹ ਆਇਆ ਤਾਂ ਮੈਂ ਤੁਹਾਡੇ ਨਾਲ ਖੜਾ ਹੋਇਆ, ਅੱਜ ਖੁਦ ਹੜ੍ਹ ਦੇ ਪਾਣੀ ਵਿੱਚ ਵੀ ਖੜਾ ਹਾਂ ਮੈਂ। ਮੈਂ ਨਹੀਂ ਚਾਹੁੰਦਾ ਮੇਰੇ ਤੇ ਤਰਸ ਖਾਵੋ ਤੁਸੀਂ, ਮੈਂ ਨਹੀਂ ਚਾਹੁੰਦਾ ਮੇਰੇ ਤੇ ਤਰਸ ਖਾਵੋ ਤੁਸੀਂ, ਬਸ ਚੜ੍ਹਦੀ ਕਲਾ ਵਿੱਚ ਰਹਾਂ ਅਸੀਸ ਦਿਓ ਮੈਨੂੰ, ਚੜ੍ਹਦੀ ਕਲਾ ਵਿੱਚ ਰਹਾਂ ਅਸੀਸ ਦਿਓ ਮੈਨੂੰ। ਇਹ ਨਾ ਆਖੋ ਭਾਈ ਕੀ ਕਹਿਰ ਹੈ ਕੁਦਰਤ ਦਾ, ਇਹ ਨਾ ਆਖੋ ਕਿ ਭਾਈ ਕਹਿਰ ਹੈ ਕੁਦਰਤ ਦਾ, ਬਾਬੇ ਤਾਂ ਕਿਹਾ ਸੀ ਜੋ ਤਿਦ ਭਾਵੇ ਸਾਈ ਭਲੀ ਕਾਰ। ਗੱਜ ਵੱਜ ਕੇ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਹੈ, ਇਹੋ ਹੀ ਗੱਲ ਕਹਿ ਰਿਹਾ ਹੈ। ਹੁਣ ਸਮੇਂ ਸਮੇਂ ਦੇ ਉੱਤੇ ਸਾਰੇ ਜਿਹੜੇ ਹਿਸਟੋਰੀਕਨ ਹਨ, ਸਾਇੰਸ ਵਾਲੇ ਹਨ, ਉਹ ਦੇਖ ਰਹੇ ਹਨ, ਭਾਵੇਂ ਰੀਜਨ ਕੋਈ ਵੀ ਹੋਵੇ, ਪਰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਉੱਨੀ ਸੌ ਅਠਾਸੀ ਦੇ ਵਿੱਚ ਵੀ ਸਾਡੇ ਨਾਲ ਇਸ ਤਰ੍ਹਾਂ ਹੋਇਆ, ਹੁਣ ਉਸ ਤੋਂ ਕਿਤੇ ਵੱਧ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਡੈਮ ਬਣਾਏ ਗਏ ਸੀ, ਜਿਹੜੇ ਡੈਮ ਬਣਾਏ ਗਏ ਸੀ, ਡੈਮ ਇਸ ਕਰਕੇ ਬਣਾਏ ਗਏ ਸੀ ਕਿ ਸਾਡੀ ਉਹ ਰਾਖੀ ਕਰ ਸਕਣ ਅਤੇ ਪਾਣੀ ਦਾ ਜਿਹੜਾ ਕੰਟਰੋਲ ਕਰ ਸਕਣ, ਪਰ ਉਹ ਜਿਹੜੇ ਡੈਮ ਨੇ ਉਹ ਹੀ ਸਾਡਾ ਇੱਕ ਬਰਬਾਦੀ ਦਾ ਜਿਹੜੇ ਕਾਰਨ ਬਣੇ। ਜੇ ਅੱਜ ਉਹ ਡੈਮ ਨਾ ਬਣਾਏ ਹੁੰਦੇ ਤਾਂ ਉਹ ਜਿਹੜਾ ਪਾਣੀ ਸੀ ਜਿਹੜਾ ਪਹਾੜਾਂ ਦੇ ਵਿੱਚੋਂ ਆਉਂਦਾ ਸੀ, ਉਹ ਪਾਣੀ ਆਪਣੇ ਆਪ ਹੀ ਹੁੰਦਾ ਗਾਂਹ ਤੋਂ ਗਾਂਹ ਜਿਸ ਤਰ੍ਹਾਂ ਚਲੇ ਜਾਣਾ ਸੀ ਜਿੱਧਰ ਮਰਜ਼ੀ, ਪਰ ਪਾਣੀ ਇੱਥੇ ਜਿਹੜਾ ਡੈਮ ਦੇ ਵਿੱਚ ਇਕੱਠਾ ਕਰਨ ਕਰਕੇ, ਖੜਾ ਕਰਨ ਕਰਕੇ ਅਤੇ ਸਹੀ ਤਰੀਕੇ ਦੇ ਨਾਲ ਉਸ ਦਾ ਕੰਟਰੋਲ ਨਾ ਕਰਨ ਕਰਕੇ ਇਹ ਜਿਹੜਾ ਇੰਨਾ ਕੁਛ ਜਿਹੜਾ ਵਾਪਰ ਰਿਹਾ ਹੈ। ਭਾਵੇਂ ਮੀਂਹ ਦੇ ਉੱਤੇ, ਕੁਦਰਤ ਦੇ ਉੱਤੇ ਕਿਸੇ ਦਾ ਕੋਈ ਕੰਟਰੋਲ ਨਹੀਂ, ਪਰ ਦੱਸਦੇ ਹਨ ਕਿ ਜਦੋਂ ਜਿਹੜੇ ਡੈਮ ਸੀ ਸਟਾਰਟਿੰਗ ਦੇ ਵਿੱਚ ਹੀ ਸਭ ਤੋਂ ਪਹਿਲਾਂ ਜਿਹੜੀਆਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ, ਜਦੋਂ ਬਾਰਿਸ਼ ਦਾ ਪਾਣੀ ਸੀ, ਪਤਾ ਸੀ ਕਿ ਬਾਰਿਸ਼ਾਂ ਹੋਣ ਵਾਲੀਆਂ ਨੇ, ਕਿ ਸਭ ਤੋਂ ਪਹਿਲਾਂ ਜਿਹੜੇ ਡੈਮ ਭਰੇ ਜਾਣ।
ਕਹਿੰਦੇ ਹਨ ਕਿ ਜੇ ਉਹ ਡੈਮ ਭਰਨ ਦੇ ਨਾਲੋਂ ਸ਼ੁਰੂ ਦੇ ਵਿੱਚ ਹੀ ਜਿਹੜਾ ਪਾਣੀ ਸੀ ਥੋੜ੍ਹਾ ਥੋੜ੍ਹਾ ਨਾਲੋਂ ਨਾਲ ਛੱਡੀ ਜਾਂਦੇ ਤਾਂ ਇੰਨਾ ਨੁਕਸਾਨ ਨਹੀਂ ਸੀ ਹੋਣਾ। ਜਦੋਂ ਉਹਨਾਂ ਨੇ ਪੂਰੇ ਦੇ ਪੂਰੇ ਡੈਮ ਭਰ ਲਏ ਤਾਂ ਬਾਅਦ ਦੇ ਵਿੱਚ ਜਦੋਂ ਜਿਹੜੀ ਬਾਰਿਸ਼ ਹੀ ਲਗਾਤਾਰ ਪੈਣ ਲੱਗ ਪਈ ਤਾਂ ਫਿਰ ਡੈਮ ਦੇ ਵਿੱਚ ਕੋਈ ਕਪੈਸਿਟੀ ਨਹੀਂ ਸੀ ਹੋਰ ਪਾਣੀ ਰੱਖਣ ਦੀ, ਤਾਂ ਫਿਰ ਉਹ ਜਿਹੜੇ ਡੈਮ ਸੀ ਉਹਨਾਂ ਨੂੰ ਜਦੋਂ ਉਹਨਾਂ ਨੂੰ ਜਦੋਂ ਖੋਲ੍ਹ ਦੇਣ ਤਾਂ ਫਿਰ ਜਿਹੜਾ ਫਲੱਡ ਆਉਂਦਾ ਉਹ ਪਾਣੀ ਇੱਕ ਬੜਾ ਵੱਡਾ ਜਿਹੜਾ ਨੁਕਸਾਨ ਕਰਦਾ। ਜਿਸ ਤਰ੍ਹਾਂ ਆਪਾਂ ਹੁਣ ਅੱਜ ਦੇਖ ਰਹੇ ਹਾਂ ਕਿ ਫਸਲਾਂ, ਜਾਨਵਰ, ਮੱਝਾਂ, ਕਿੰਨੇ ਪਸ਼ੂ ਜਿਹੜੇ ਹਨ ਉਹ ਲੋਕਾਂ ਦੇ ਘਰਾਂ ਦੇ ਘਰ ਢਹਿ ਗਏ ਹਨ, ਬਰਬਾਦ ਹੋ ਗਏ ਹਨ। ਅਤੇ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਸਾਰੇ ਪਾਸਿਓਂ ਹੀ ਹੁਣ ਉੱਥੇ ਪਤਾ ਲੱਗਿਆ ਹੈ, ਰਾਜਸਥਾਨ ਤੱਕ ਵੀ ਜਿਹੜੀਆਂ ਟਰਾਲੀਆਂ ਆ ਰਹੀਆਂ ਹਨ, ਉੱਥੇ ਕੋਈ ਚਾਰੇ ਦੀ ਕਮੀ ਨਹੀਂ, ਪੂਰਾ ਹੋ ਰਿਹਾ ਹੈ। ਉੱਥੇ ਕੋਈ ਖਾਣ ਪੀਣ ਦਾ ਵੀ ਪੂਰਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਹੈ। ਹਰ ਘਰ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜੇ ਵੱਡੇ ਲੈਵਲ ਦੇ ਉੱਤੇ ਕੋਈ ਜਿਹੜੀਆਂ ਕਿਸ਼ਤੀਆਂ ਹਨ, ਕੋਈ ਬੋਟਸ ਜਿਹੜੀਆਂ ਜਿਹੜੀਆਂ ਉਹ ਵੀ ਲੋਕਾਂ ਨੂੰ ਦੇ ਰਹੇ ਹਨ। ਜਿਹੜੇ ਆਮ ਤੌਰ 'ਤੇ ਲਾਗੇ ਰਹਿੰਦੇ ਹਨ ਜਿਹੜੇ ਦਰਿਆਵਾਂ ਦੇ, ਉਹ ਬੋਟ ਆਪ ਵੀ ਬਣਾ ਲੈਂਦੇ ਹਨ। ਆਪਾਂ ਦੇਖਦੇ ਹਾਂ ਕਿ ਜਿਹੜੀਆਂ ਟਰੈਕਟਰ ਦੀਆਂ ਜਾਂ ਟਰਾਲੀਆਂ ਦੀਆਂ ਜਿਹੜੇ ਟਾਇਰ ਹੁੰਦੇ ਸੀ ਨਾ, ਜਿਹੜੀਆਂ ਉਹਨਾਂ ਦੇ ਵਿੱਚ ਟਿਊਬ ਹੁੰਦੀਆਂ ਸੀ, ਉਹ ਦੋ ਟਿਊਬ ਇਕੱਠੀਆਂ ਕਰਕੇ ਬੰਨ੍ਹ ਕੇ ਉੱਤੇ ਫੱਟਾ ਜਿਹਾ ਲਾ ਕੇ ਉਹਦੇ ਉੱਤੇ ਵੀ ਉਹ ਬੜਾ ਬੜਾ ਭਾਰਾ ਸਮਾਨ ਜਿਹੜਾ ਜਿਹੜੇ ਉੱਥੋਂ ਦੇ ਰਹਿਣ ਵਾਲੇ ਉਹਨਾਂ ਨੂੰ ਤਰੀਕੇ ਬੜੇ ਸੀ, ਉਹ ਕਰ ਲੈਂਦੇ ਸਨ। ਪਰ ਪਤਾ ਨਹੀਂ ਸੀ ਕਿ ਇਸ ਵਾਰੀ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਸੀ ਨੁਕਸਾਨ ਹੋਵੇਗਾ, ਜਿਹੜਾ ਕਿ ਉਹ ਪਹਿਲਾਂ ਇਹ ਤਿਆਰੀ ਜਿਹੜੀ ਨਹੀਂ ਕਰ ਸਕੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਆਪਣੇ ਉੱਥੇ ਡੈਮ ਜਿਹੜੇ ਕਿੰਨੇ ਹਨ, ਡੈਮ ਕਿਉਂ ਬਣਾਏ ਗਏ। ਡੈਮ ਪਾਣੀ ਨੂੰ ਕੰਟਰੋਲ ਕਰਨ ਲਈ ਦੇ ਬਣਾਏ ਗਏ ਕਿ ਪਾਣੀ ਦਾ ਕੰਟਰੋਲ ਅਤੇ ਇੱਕ ਉੱਥੋਂ ਜਿਹੜੀ ਬਿਜਲੀ ਬਣਾਈ ਜਾਂਦੀ ਹੈ। ਇੰਡੀਆ ਦਾ ਸਭ ਤੋਂ ਵੱਡਾ ਜਿਹੜਾ ਡੈਮ ਹੈ ਉਹ ਪੰਜਾਬ ਦੇ ਵਿੱਚ ਹੈ, ਜਿਹਨੂੰ ਕਿ ਭਾਖੜਾ ਡੈਮ ਕਹਿੰਦੇ, ਜਿਸ ਦਾ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਸ਼ੁਰੂ ਕੀਤਾ ਸੀ ਤੇ ਉੱਨੀ ਸੌ ਤਰੇਹਠ ਤੱਕ ਇਹ ਕੰਪਲੀਟ ਹੋ ਗਿਆ ਸੀ। ਤੇ ਉਦੋਂ ਜਵਾਹਰ ਲਾਲ ਨਹਿਰੂ ਸੀ ਮੇਰੇ ਹਿਸਾਬ ਨਾਲ ਜਿਹੜਾ ਇਹਦਾ ਉਦਘਾਟਨ ਕਰਕੇ ਗਏ ਸੀ ਤੇ ਦੋ ਸੌ ਅਠਤਾਲੀ ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜਾ ਬਣਿਆ ਸੀ। ਸੋ ਉੱਨੀ ਸੌ ਸੱਤਰ ਦੇ ਵਿੱਚ ਇਸ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਇਸ ਤੋਂ ਬਿਜਲੀ ਵੀ ਬਣਦੀ ਹੈ ਅਤੇ ਹੋਰ ਵੀ ਇਸ ਦਾ ਜਿਹੜਾ ਪਾਣੀ ਇਕੱਠਾ ਕਰਕੇ ਕਈ ਸਟੇਟਾਂ ਨੂੰ ਜਿਹੜਾ ਇਹ ਬਿਜਲੀ ਦਾ ਅਤੇ ਪਾਣੀ ਦਿੱਤਾ ਜਾਂਦਾ। ਹੋਰ ਬੜੇ ਇਹਦੇ ਹੋਰ ਫਾਇਦੇ ਹਨ ਇਸ ਡੈਮ ਦੇ ਬੜੇ, ਪਰ ਨੁਕਸਾਨ ਇਕੱਲੇ ਪੰਜਾਬ ਨੂੰ ਹੈ। ਇਕਤਾਲੀ ਹਜ਼ਾਰ ਏਕੜ ਦੇ ਆ ਲਗਭਗ ਇਹ ਇਹ ਖੇਤਰ ਦੇ ਵਿੱਚ ਜਿਹੜਾ ਇਹ ਫ- ਜਿਹੜਾ ਡੈਮ ਇਹ ਫੈਲਿਆ ਹੋਇਆ। ਹੋਰ ਜਿਹੜੇ ਡੈਮ ਹਨ ਉਹਨਾਂ ਦੇ ਵਿੱਚ ਹੈ ਇੱਕ ਭਾਖੜਾ ਡੈਮ ਤੋਂ ਪਾਣੀ, ਰਣਜੀਤ ਸਾਗਰ ਡੈਮ, ਸ਼ਾਹਪੁਰ ਕੰਡੀ ਡੈਮ, ਚਵੇਰਾ ਡੈਮ, ਨਾਥਪਾ ਝਾਖੜੀ ਡੈਮ, ਸੁਲੇਮਾਨ ਕੀ ਰਹਿਮ ਬੈਨ, ਅਨੰਦਪੁਰ ਸਾਹਿਬ ਹਾਈਡਰੋ ਪ੍ਰੋਜੈਕਟ ਜਿਹੜਾ ਹੈ ਉਹ ਵੀ ਹੈ, ਅਤੇ ਪੰਡੋਰ ਡੈਮ ਅਤੇ ਪੋਗ ਡੈਮ ਜਿਹੜੇ ਕਿ ਬਿਆਸ ਦੇ ਜਿਹੜੇ ਕਿ ਬਿਆਸ ਦੇ ਵਿੱਚੋਂ ਜਿਹੜਾ ਪਾਣੀ ਉਹ 'ਤੇ ਜਾਂਦਾ। ਬਾਕੀ ਸਾਰੇ ਦੇ ਸਾਰੇ ਜਿਹੜੇ ਸਤਲੁਜ ਨਾਲ ਹਨ। ਜਿਹੜਾ ਰਣਜੀਤ ਸਾਗਰ ਡੈਮ ਹੈ ਉਹ ਰਾਵੀ ਦਾ ਅਤੇ ਸ਼ਾਹਪੁਰ ਕੰਡੀ ਡੈਮ ਰਾਵੀ ਤੇ ਚਮੇਰਾ ਡੈਮ, ਇਹਨਾਂ ਦੇ ਵਿੱਚ ਜਿਹੜਾ ਰਾਵੀ ਦਾ ਜਿਹੜਾ ਪਾਣੀ ਹੈ ਉਹ ਇਹਨਾਂ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ, ਉਹ ਡੈਮ। ਤੇ ਬਾਕੀ ਜਿਹੜੇ ਸਾਰੇ ਹਨ ਸਤਲੁਜ ਅਤੇ ਦੋ ਜਿਹੜੇ ਡੈਮ ਹਨ ਉਹ ਜਿਹੜੇ ਬਿਆਸ ਦੇ ਪਾਣੀ ਜਿਹੜਾ ਉਸ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ। ਤੇ ਜੇ ਅੱਜ ਇਹ ਵੀ ਦੇਖ ਰਹੇ ਸੀ, ਪਰਮਾਤਮਾ ਨਾ ਕਰੇ, ਜਿਹੜੇ ਡੈਮ ਸਾਡੇ ਸੁਰੱਖਿਆ ਦੇ ਲਈ ਜਿਹੜੇ ਬਣਾਏ ਗਏ ਹਨ, ਉਹ ਡੈਮ ਜੇ ਬਾਈ ਚਾਂਸ ਰੱਬ ਨਾ ਕਰੇ, ਉੱਦਾਂ ਇੱਦਾਂ ਬੜੇ ਜਿਹੜੇ ਡੈਮ ਆ ਬੜੇ ਪੱਕੇ ਪ੍ਰਬੰਧ ਨੇ ਜਿਹੜੇ ਡੈਮ ਬਣਾਏ, ਪਰ ਜੇ ਭਾਖੜਾ ਡੈਮ ਜਾਂ ਕੋਈ ਇਹ ਦੋ ਡੈਮ ਟੁੱਟ ਜਾਣ ਤਾਂ ਤੁਸੀਂ ਕਹਿ ਸਕਦੇ ਹੋ ਜਿੰਨਾ ਨਿਊਕਲੀਅਰ ਦਾ, ਜਿੰਨਾ ਐਟਮ ਵਾਲੇ ਜਿਹੜੇ ਬੰਬ ਹੁੰਦੇ ਹਨ, ਜਿੰਨਾ ਉਹਨਾਂ ਦਾ ਅਸਰ ਹੁੰਦਾ ਹੈ, ਓਨਾ ਇਹ ਡੈਮ ਟੁੱਟਣ ਦੇ ਨਾਲ ਪਾਕਿਸਤਾਨ ਤੱਕ, ਇੱਥੋਂ ਦੀਆਂ ਤੇ ਪੰਜ ਚਾਰ ਸਟੇਟ ਹੈਗੀਆਂ, ਇਹ ਦਿੱਲੀ ਤੱਕ ਜਾਏਗਾ, ਪਰ ਪਾਕਿਸਤਾਨ ਦੇ ਵਾਲੇ ਪਾਸੇ ਤੱਕ ਵੀ ਇਸ ਦਾ ਇੱਕ ਬੜਾ ਵੱਡਾ ਜਿਹੜਾ ਨੁਕਸਾਨ ਹੋਵੇਗਾ, ਜਿਹੜਾ ਕਿ ਮੁੜ ਕੇ ਕਦੇ ਵੀ ਛੇਤੀ ਕਿਤੇ ਉੱਥੇ ਨਾ ਤੇ ਫਸਲ ਹੋ ਸਕਣਗੀਆਂ ਅਤੇ ਬਹੁਤ ਜ਼ਿਆਦਾ ਇਸ ਦਾ ਜਿਹੜਾ ਹੋ ਸਕਦਾ ਪ੍ਰਮਾਤਮਾ ਕਦੇ ਵੀ ਇੱਦਾਂ ਦੀ ਜਿਹੜੀ ਗੱਲ ਨਾ ਲਿਆਵੇ। ਪਰ ਕਹਿੰਦੇ ਹਨ ਕਿ ਇਸ ਦਾ ਜਿਹੜਾ ਪ੍ਰਬੰਧ ਹੈ ਇਹ ਸੈਂਟਰ ਦੇ ਕੋਲ ਸਾਰੇ ਇਹ ਹੁੰਦਾ ਹੈ, ਉਹ ਇਸ ਨੂੰ ਕੰਟਰੋਲ ਕਰਦੇ ਹਨ। ਪਰ ਹੁਣ ਇੱਕ ਮੰਗ ਉੱਠੀ ਹੈ, ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਇਹ ਜਿਸ ਸਟੇਟ ਦੇ ਵਿੱਚ ਇਹ ਡੈਮ ਹੋਣ, ਉਹਨਾਂ ਹੀ ਸਟੇਟ ਨੂੰ ਇਸ ਦਾ ਦੇਖ ਰੇਖ ਦਾ ਜਿਹੜਾ ਸਾਰਾ ਪ੍ਰਬੰਧ ਦੇਣਾ ਚਾਹੀਦਾ ਹੈ ਕਿ ਕਦੋਂ ਉਹ ਪਾਣੀ ਛੱਡਣ, ਕਦੋਂ ਉਹ ਪਾਣੀ ਜਮ੍ਹਾਂ ਕਰਨ, ਉਹ ਫਿਰ ਆਪਣੇ ਹਿਸਾਬ ਦੇ ਨਾਲ ਜਿਹੜਾ ਚੱਲ ਸਕਦੇ ਹਨ। ਸਾਰੇ ਇੰਡੀਆ ਦੇ ਵਿੱਚ ਆਲਮੋਸਟ ਤਿੰਨ ਹਜ਼ਾਰ ਦੇ ਲਗਭਗ ਡੈਮ ਹਨ, ਪਰ ਇਹ ਜਿਹੜੇ ਡੈਮ ਜਿੰਨਾ ਚਿਰ ਤੁਸੀਂ ਸਟੇਟ ਨੂੰ ਨਹੀਂ ਕੰਟਰੋਲ ਦਿੰਦੇ, ਓਨਾ ਚਿਰ ਤੁਸੀਂ ਜਦੋਂ ਦੋਨੇ ਹੀ ਸਰਕਾਰਾਂ ਜਿਹੜੇ ਕੰਮ ਕਰਨ ਵਾਲੇ ਹਨ, ਕੋਈ ਸੈਂਟਰ ਦੇ ਹਨ, ਕੁਛ ਇੱਥੋਂ ਦੇ ਲੋਕਲ ਹੁੰਦੇ ਆ ਸਟੇਟ ਦੇ, ਉਹਨਾਂ ਦੇ ਵਿੱਚ ਜਿਹੜਾ ਆਰਡਰ ਜਿੰਨਾ ਚਿਰ ਨਹੀਂ ਹੁੰਦਾ ਓਨਾ ਚਿਰ ਉਹਨਾਂ ਦਾ ਜਿਹੜਾ ਤਾਲਮੇਲ ਨਹੀਂ ਬਣਦਾ। ਇਹ ਸਟੇਟ ਦਾ ਜਿਹੜਾ ਕੰਟਰੋਲ ਹੋਣਾ ਇਸ ਦੇ ਵਿੱਚ ਬੜਾ ਜ਼ਰੂਰੀ ਹੈ। ਨਾਲੇ ਕਦੇ ਵੀ ਜਦੋਂ ਪਤਾ ਸੀ, ਜਿਹੜਾ ਮੌਸਮ ਵਿਭਾਗ ਵੀ ਦੱਸ ਰਿਹਾ ਸੀ ਕਿ ਇਹ ਜਿਹੜਾ ਪਾਣੀ ਹੈ ਬਾਰਿਸ਼ ਜ਼ਿਆਦਾ ਹੋਣ ਵਾਲੀ ਹੈ, ਤੇ ਇਹਨਾਂ ਨੂੰ ਪਾਣੀ ਪਹਿਲਾਂ ਡੈਮ ਨਹੀਂ ਸੀ ਭਰਨੇ ਚਾਹੀਦੇ, ਡੈਮ ਬਾਅਦ 'ਚ ਹੌਲੀ ਹੌਲੀ ਭਰਦੇ, ਪਾਣੀ ਨਾਲੋਂ ਨਾਲ ਜਿਹੜਾ ਛੱਡੀ ਜਾਂਦੇ ਸੀ। ਪਹਿਲਾਂ ਵੀ ਮੈਂ ਇੱਕ ਪ੍ਰੋਗਰਾਮ ਵਿੱਚ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਉੱਥੇ ਨਾਲੇ ਨੇ, ਜਿਹੜੀਆਂ ਨਹਿਰਾਂ ਨੇ, ਉਹਨਾਂ ਦੇ ਵਿੱਚ ਜੇ ਸਾਰਿਆਂ 'ਚ ਪਾਣੀ ਛੱਡਿਆ ਜਾਵੇ, ਪਰ ਉਹਦੇ ਵਿੱਚੋਂ ਬਹੁਤੇ ਜਿਹੜੇ ਨਾਲੇ ਜਿਹੜੇ ਨਹਿਰਾਂ ਸਾਡੀਆਂ ਹੈਗੀਆਂ ਉਹ ਇੰਨੀਆਂ ਕਾਬਲ ਨਹੀਂ ਹੈਗੀਆਂ ਕਿ ਉਹ ਪਾਣੀ ਨੂੰ ਗਾਂਹ ਤੋਰਨਗੀਆਂ। ਗਾਰਾ ਬਹੁਤ ਜ਼ਿਆਦਾ, ਉਹ ਗਾਰਾ ਜਿਹੜਾ ਉੱਥੇ ਜਿੱਦਾਂ ਆਪਾਂ ਦੇਖਦੇ ਹਾਂ ਨਾਲਾਂ ਦੇ ਵਿੱਚ ਛੋਟੇ ਛੋਟੀਆਂ ਬੇਰੀਆਂ ਜਾਂ ਇੱਦਾਂ ਦੇ ਜਿਹੜੇ ਵਿੱਚ ਦਰਖਤ ਛੋਟੇ ਛੋਟੇ ਜਿਹੜੇ ਉੱਗੇ ਹੁੰਦੇ ਹਨ, ਉਹਨਾਂ ਦੇ ਵਿੱਚ ਗਾਰਾ ਫਸ ਜਾਂਦਾ। ਫਿਰ ਜਦੋਂ ਪਾਣੀ ਆਉਂਦਾ ਤਾਂ ਪਾਣੀ ਜਿਹੜਾ ਗਾਰਾ ਇੱਕ ਕੰਧ ਵਾਂਗੂ ਖੜ੍ਹਾ ਹੋ ਜਾਂਦਾ, ਉਹ ਲੰਘਣ ਨਹੀਂ ਦਿੰਦਾ ਗਾਰਾ ਪਾਣੀ ਨੂੰ। ਫਿਰ ਜੇ ਪਾਣੀ ਛੱਡਿਆ ਜਾਂਦਾ ਤਾਂ ਉਹ ਜਿਹੜੇ ਪਿੰਡਾਂ ਦੇ ਲਾਗੇ ਨਹਿਰਾਂ ਪੈਂਦੀਆਂ ਸੀ ਉੱਥੇ ਵੀ ਇੱਕ ਬਹੁਤ ਜ਼ਿਆਦਾ ਹੋਰ ਨੁਕਸਾਨ ਸਾਰੇ ਪਾਸੇ ਪੰਜਾਬ ਦੇ ਹੋ ਜਾਣਾ ਸੀ। ਸਭ ਤੋਂ ਜ਼ਰੂਰੀ ਕੰਮ ਹੈ ਕਿ ਉਹ ਜਿਹੜਾ ਗਾਰਾ ਜਿਹਾ ਜਿਹੜਾ ਜੰਮਿਆ ਉਹਨੂੰ ਸਾਫ਼ ਕਰਨਾ ਇੱਕ ਬੜੀ ਵੱਡੀ ਜੋਬ ਹੈ, ਉਹ ਕਰਨੀ ਪਵੇਗੀ। ਹਰ ਇੱਕ ਇਲਾਕੇ ਦੇ ਵਿੱਚ ਜਿੰਨੀਆਂ ਵੀ ਨਹਿਰਾਂ ਹਨ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿੰਨੇ ਵਿੱਚ ਝਾੜੀਆਂ ਝੂੜੀਆਂ ਹਨ, ਜਿੰਨੇ ਬੂਟੇ ਬਾਟੇ ਹਨ, ਉਹ ਪੂਰੀ ਤਰ੍ਹਾਂ ਕਲੀਨ ਕਰਨੇ ਚਾਹੀਦੇ ਹਨ। ਕਿ ਜਿਹੜਾ ਆਪਾਂ ਨੂੰ ਪਤਾ ਹੁੰਦਾ ਕਿ ਅਗਸਤ ਦੇ ਮਹੀਨੇ ਦੇ ਵਿੱਚ ਜਦੋਂ ਬਰਸਾਤ ਆਉਣੀ ਹੈ, ਉਸ ਤੋਂ ਪਹਿਲਾਂ ਇਹ ਸਾਰੀਆਂ ਹੀ ਤਿਆਰੀਆਂ ਹੋਣੀਆਂ ਚਾਹੀਦੀਆਂ ਹਨ। ਕਈ ਇਲਾਕਿਆਂ ਦੇ ਬਾਰੇ ਮੈਨੂੰ ਪਤਾ ਲੱਗਿਆ ਕਿ ਉੱਥੇ ਜਿੱਥੇ ਜਾ ਕੇ ਉਹਨਾਂ ਨੇ ਪਹਿਲਾਂ ਸਫਾਈਆਂ ਕਰ ਲਈਆਂ ਸੀ, ਖਾਸ ਕਰਕੇ ਮੈਂ ਬਟਾਲੇ ਦੇ ਐਸ ਡੀ ਐਮ ਦੀ ਗੱਲ ਮੇਰੇ ਨਾਲ ਸ਼ੇਅਰ ਕੀਤੀ ਹੈ। ਐਸ ਡੀ ਐਮ ਨੇ ਬਟਾਲੇ ਦਾ ਜਿਹੜਾ ਸੀ, ਉਹਨਾਂ ਨੇ ਉਸ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਨੇ ਸਫਾਈ ਕਰਾ ਕੇ ਸਾਰੀਆਂ ਨਾਲੀਆਂ ਨੂਲੀਆਂ ਉੱਥੇ ਕਲੀਅਰ ਕਰਾਈਆਂ ਸੀ, ਉੱਥੇ ਪਾਣੀ ਪੂਣੀ ਨਹੀਂ ਰੁਕਿਆ, ਉਹ ਪਾਣੀ ਅੱਗੇ ਅੱਗੇ ਚੱਲਦਾ ਰਿਹਾ। ਜ਼ਿਆਦਾ ਹਰ ਜਗ੍ਹਾ ਦੇ ਉੱਤੇ ਜਿਹੜਾ ਹੜ੍ਹਾਂ ਦੇ ਪਾਣੀ ਨੇ ਨੁਕਸਾਨ ਨਹੀਂ ਕੀਤਾ, ਜ਼ਿਆਦਾ ਹੜ੍ਹਾਂ ਦੇ ਪਾਣੀ ਨੇ ਕੀਤਾ ਜਿਹੜਾ ਫਲੱਡਡ ਉਹਨਾਂ ਨੇ ਛੱਡੇ ਡੈਮ ਦੇ ਵਿੱਚੋਂ, ਪਰ ਕਈ ਜਗ੍ਹਾ ਦੇ ਉੱਤੇ ਜਿਹੜੇ ਬਾਰਿਸ਼ ਦਾ ਪਾਣੀ ਹੋਇਆ, ਮੀਂਹ ਦਾ ਪਾਣੀ ਹੋਇਆ, ਉਹ ਵੀ ਇੰਨਾ ਹੈਵੀ ਸੀ ਕਿ ਉਹ ਲੋਕਾਂ ਦੀਆਂ ਜਿਹੜਾ ਕਈ ਸ਼ਹਿਰਾਂ ਦੀਆਂ ਮੈਂ ਦੇਖਿਆ ਕਿ ਲੁਧਿਆਣਾ, ਜਲੰਧਰ, ਜਿੱਥੇ ਲੋਕੀ ਬੇਸਮੈਂਟਾਂ ਦੇ ਵਿੱਚ ਵੀ ਆਪਣੇ ਸ਼ੋਰੂਮ ਬਣਾਉਂਦੇ ਹਨ, ਉਹਨਾਂ ਦੇ ਸ਼ੋਰੂਮ ਨਵੇਂ ਨਵੇਂ ਕਈਆਂ ਨੇ ਅਜੇ ਉਦਘਾਟਨ ਹੀ ਕੀਤੇ ਸਨ, ਉੱਥੇ ਪਾਣੀ ਭਰ ਗਿਆ ਤੇ ਸਭ ਕੁਛ ਉੱਥੇ ਜਿਹੜਾ ਬਰਬਾਦ ਹੋ ਗਿਆ। ਮੈਂ ਇੱਕ ਗੱਲ ਫਿਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਕੱਲ੍ਹ ਵੀ ਮੈਂ ਕਿਸੇ ਟੀ ਵੀ ਦੇ ਉੱਤੇ ਇੱਕ ਪ੍ਰੋਗਰਾਮ ਦੇਖ ਰਿਹਾ ਸੀ, ਉੱਥੇ ਬੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਲੋਕ ਲੋਕਾਂ ਨੂੰ ਅਪੀਲ ਕਰ ਰਹੇ ਸੀ, ਆਪਣੇ ਅਕਾਊਂਟ ਦੇ ਰਹੇ ਸੀ ਕਿ ਸਾਡੇ ਅਕਾਊਂਟ ਦੇ ਵਿੱਚ ਇੱਦਾਂ ਦਾ ਤੁਸੀਂ ਪੈਸੇ ਪਾਵੋ। ਇੱਥੋਂ ਤੱਕ ਵੀ ਮੈਂ ਸੁਣਿਆ ਉਹਨਾਂ ਨੇ ਕਿਹਾ ਵੀ ਜਿਹੜੇ ਲੋਕ ਉੱਥੇ ਨਹੀਂ ਜਾਂਦੇ, ਜਿਹੜੇ ਨਹੀਂ ਗਏ, ਉਹ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਉੱਥੇ ਪਈਆਂ ਹਨ, ਅਸੀਂ ਇੱਥੇ ਬੈਠਿਆਂ ਤੁਹਾਡੇ ਪੇਪਰ ਤਿਆਰ ਕਰ ਦਿੰਦੇ ਹਾਂ, ਤੁਸੀਂ ਜ਼ਮੀਨਾਂ ਵੀ ਸਾਡੀ ਸੰਸਥਾ ਦੇ ਨਾਂ ਤੇ ਲਵਾ ਸਕਦੇ ਹੋ। ਪਲੀਜ਼ ਦੋਸਤੋ, ਬਹੁਤ ਧਿਆਨ ਨਾਲ ਰਹੋ, ਕਿਉਂਕਿ ਹਰ ਸੰਸਥਾ ਜਿਸ ਦਾ ਨਾਂ ਹੋਵੇ ਕਿ ਮਨੁੱਖੀ ਮਨੁੱਖਾਂ ਦੇ ਲਈ ਕੰਮ ਕਰਦੀ ਹੈ, ਚੰਗੇ ਕੰਮ ਕਰਦੀ ਹੈ, ਉਹ ਸਾਰੀਆਂ ਸੰਸਥਾ ਜਿਹੜੀਆਂ ਇੱਦਾਂ ਦੀਆਂ ਨਹੀਂ ਹੁੰਦੀਆਂ। ਇਹ ਇਹੋ ਜਿਹੇ ਸਮੇਂ ਦੇ ਵਿੱਚ ਲੋਟੂ ਲੋਟੂ ਲੋਕ ਵੀ ਜਿਹੜੇ ਵਿੱਚ ਆ ਜਾਂਦੇ ਹਨ, ਉਹਨਾਂ ਤੋਂ ਜ਼ਰੂਰ ਬਚਿਓ। ਅਜੇ ਤੁਹਾਨੂੰ ਮੈਂ ਹੋਰ ਗੱਲ ਦੱਸ ਦਿਆਂ, ਮੈਂ ਆਮ ਤੌਰ 'ਤੇ ਪਤਾ ਕਰਦਾ ਨਾ, ਅਜੇ ਉੱਥੇ ਪੈਸੇ ਭੇਜਣ ਦੀ ਤੁਹਾਨੂੰ ਕੋਈ ਲੋੜ ਨਹੀਂ, ਪੈਸੇ ਰੱਖੋ ਜ਼ਰੂਰ, ਸਾਂਭ ਕੇ ਰੱਖੋ। ਜਦੋਂ ਜਿਹੜਾ ਪਾਣੀ ਹੈ, ਜਦੋਂ ਪਾਣੀ ਥੱਲੇ ਆ ਜਾਣਾ, ਜਿੱਦਾਂ ਕੱਲ੍ਹ ਧੁੱਪ ਲੱਗੀ ਸੀ ਉੱਥੇ, ਜਦੋਂ ਹੌਲੀ ਹੌਲੀ ਪਾਣੀ ਥੱਲੇ ਆ ਜਾਣਾ, ਫਿਰ ਉੱਥੇ ਖਰਚਾ ਹੋਣਾ ਵੀ ਕੀ ਕਰਨਾ, ਕਿਉਂਕਿ ਉੱਥੇ ਖੇਤਾਂ ਦੇ ਵਿੱਚ ਤਿੰਨ ਤਿੰਨ ਪਤਾ ਨਹੀਂ ਕਿੰਨੇ ਕਿੰਨੇ ਫੁੱਟ ਜਿਹੜੀ ਹੈ ਉੱਤੇ ਰੇਤਾ ਹੋਣੀ ਹੈ, ਉੱਤੇ ਗਾਰਾ ਜੰਮਿਆ ਹੋਣਾ। ਸੋ ਕੱਲੇ ਕੱਲੇ ਕਿੱਲੇ ਦੇ ਉੱਤੇ ਦੱਸਦੇ ਹਨ ਕੋਈ ਪੰਜ ਪੰਜ ਚਾਰ ਲੱਖ ਦਾ ਜਿਹੜਾ ਪੰਜ ਸੱਤ ਹਜ਼ਾਰ, ਦਸ ਹਜ਼ਾਰ ਦਾ ਜਾਂ ਪੰਜਾਹ ਹਜ਼ਾਰ ਦਾ, ਪੰਜਾਹ ਹਜ਼ਾਰ ਤੱਕ ਕਹਿੰਦੇ ਖਰਚਾ ਆ ਸਕਦਾ। ਇਹ ਅਜੇ ਐਸਟੀਮੇਟ ਪਤਾ ਨਹੀਂ ਕਿੰਨਾ ਆਉਣਾ। ਸੋ ਸੌ ਕਿੱਲੇ ਦੇ ਵਿੱਚ ਕੋਈ ਪੰਜ ਕੁ ਲੱਖ ਦਾ ਨਾਲ ਅਪਰੋਕਸੀਮੇਟਲੀ ਜਿਹੜਾ ਤੁਸੀਂ ਉਹਦੀ ਸਫਾਈ ਕਰ ਸਕਦੇ ਹੋ। ਫਿਰ ਆਪਾਂ ਸਾਰੇ ਰਲ ਮਿਲ ਕੇ ਜਿੰਨਾ ਜਿੰਨਾ ਵੀ ਯੋਗਦਾਨ ਪਵੇਗਾ, ਕੋਈ ਪੰਜਾਹ ਲੈ ਲਓ, ਕੋਈ ਸੌ ਕਿੱਲਾ ਲੈ ਲਓ, ਕੋਈ ਦਸ ਲੈ ਲਓ, ਕੋਈ ਪੰਜ ਸੌ ਲੈ ਲਓ, ਕੋਈ ਕੁਛ ਕਰੋ। ਜਿਨ੍ਹਾਂ ਦੇ ਘਰ ਢੱਟ ਗਏ ਹਨ ਉਹਨਾਂ ਨੂੰ ਘਰ ਬਣਾ ਦਿਓ।
ਅਜੇ ਤਾਂ ਸਿਰਫ ਉਹਨਾਂ ਨੂੰ ਖਾਣ ਪੀਣ ਦਾ ਚਾਹੀਦਾ ਹੈ ਜਾਂ ਪਸ਼ੂਆਂ ਦੇ ਲਈ ਚਾਰਾ ਚਾਹੀਦਾ ਹੈ। ਉਹਨਾਂ ਨੂੰ ਗਿੱਲੀ ਜਗ੍ਹਾ ਤੋਂ ਕੱਢ ਕੇ ਸੁੱਕੀ ਜਗ੍ਹਾ ਲਿਆਉਣ ਦਾ ਜਿਹੜਾ ਕੰਮ ਚੱਲ ਰਿਹਾ ਹੈ। ਅਜੇ ਜੇ ਤੁਸੀਂ ਉੱਦਾਂ ਹੀ ਕਿਸੇ ਨੂੰ ਪੈਸੇ ਭੇਜੀ ਜਾਓਗੇ, ਕਿਸੇ ਪਰਿਵਾਰ ਨੂੰ ਪੈਸੇ ਪੂਸੇ ਨਹੀਂ ਜੇ ਮਿਲਣੇ, ਇਹ ਪੈਸੇ ਤੁਹਾਡੇ ਉੱਦਾਂ ਹੀ ਜਾਣੇ ਜੇ। ਪੈਸੇ ਆਪਣੇ ਕੋਲ ਸਾਂਭ ਕੇ ਰੱਖੋ ਜਾਂ ਕਿਸੇ ਉੱਥੇ ਭਰੋਸੇਯੋਗ ਬੰਦੇ ਕੋਲ ਜਿਹੜਾ ਤੁਹਾਡੇ ਇਲਾਕੇ ਦੇ ਲੋਕ ਹਨ ਉੱਥੇ ਪਤਾ ਕਰੋ। ਅੱਜ ਮੇਰੀ ਅਜਨਾਲੇ ਦੇ ਇਲਾਕੇ ਦੇ ਵਿੱਚ ਵੀ ਲੋਕਾਂ ਨਾਲ ਕਾਫੀ ਗੱਲ ਹੋਈ ਸੀ, ਉਹਨਾਂ ਨੇ ਵੀ ਇਹੋ ਗੱਲ ਕਿਹਾ ਕਿ ਸਾਡੇ ਟਰਾਲੀਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹਨ, ਪ੍ਰਸ਼ਾਦਿਆਂ ਦੀਆਂ, ਲੰਗਰ ਦੀਆਂ, ਚਾਰੇ ਦੀਆਂ, ਦਵਾਈਆਂ ਦੀਆਂ, ਤਰਪਾਲਾਂ ਦੀਆਂ, ਬੈਟਰੀਆਂ ਚਾਰਜ ਕਰਨ ਵਾਲੀਆਂ, ਬੜਾ ਕੁਛ ਇੱਦਾਂ ਦਾ ਸਮਾਨ ਲੋਕ ਪਹੁੰਚਾ ਰਹੇ ਜੇ। ਪਰ ਤੁਸੀਂ ਤਿਆਰ ਰਹੋ ਤੇ ਆਪਾਂ ਜਿਹੜੇ ਜਿਹੜੇ ਪਿੰਡ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਸਾਰੀ ਉਹਨਾਂ ਕੋਲੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿਆ ਕਰਾਂਗੇ, ਤੁਹਾਨੂੰ ਨਾਂ ਦੱਸ ਦਿਆ ਕਰਾਂਗੇ, ਪਿੰਡ ਦਾ ਨਾਂ ਕੀ ਹੈ, ਉੱਥੋਂ ਦੇ ਕਿਹੜੇ ਕਿਹੜੇ ਘਰਾਂ ਦਾ ਕੀ ਨੁਕਸਾਨ, ਉਹਨਾਂ ਦੇ ਟੈਲੀਫੋਨ ਨੰਬਰ ਲੈ ਕੇ ਸਿੱਧੇ ਤੁਸੀਂ ਆਪ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਉਹਨਾਂ ਨਾਲ ਆਪ ਗੱਲ ਕਰਕੇ ਉਹਨਾਂ ਦਾ ਆਪ ਜਿਹੜਾ ਤੁਸੀਂ ਆਪਣੇ ਹੱਥੀਂ ਜਿਹੜੀ ਹੈ ਇਹ ਸੇਵਾ ਕਰੋ। ਇੰਨਾ ਇੰਨਾ ਕੁ ਟਾਈਮ ਜ਼ਰੂਰ ਕੱਢ ਲਿਓ ਆਪਣਾ, ਕੋਈ ਪੰਜ ਸੱਤ ਦਸ ਪੰਦਰਾਂ ਮਿੰਟ ਲੱਗਦੇ ਕਾਲ ਕੂਲ ਕਰਨ ਨੂੰ। ਇਹ ਕਿਸੇ ਨੂੰ ਐਵੇਂ ਦੋ ਚਾਰ ਲੱਖ ਰੁਪਈਆ, ਦਸ ਲੱਖ ਜਾਂ ਲੱਖ ਜਾਂ ਪੰਜਾਹ ਹਜ਼ਾਰ, ਜਿੰਨੇ ਵੀ ਇੱਦਾਂ ਤੁਸੀਂ ਪੈਸੇ ਦਿਓਗੇ ਅਤੇ ਉਹਦੇ ਵਿੱਚੋਂ ਬਹੁਤ ਘੱਟ ਜਿਹੜੇ ਪਹੁੰਚਦੇ ਹਨ, ਸਾਰੇ ਪੈਸੇ ਪਹੁੰਚਦੇ ਨਹੀਂ ਹੈ। ਪਰ ਤੁਸੀਂ ਇਹ ਜ਼ਰੂਰ ਸਾਰੇ, ਜਦੋਂ ਮੈਂ ਕਹਾਂਗਾ ਕਿ ਸੇਵਾ ਸਾਰਿਆਂ ਨੇ ਆਪਾਂ ਰਲ ਮਿਲ ਕੇ ਕਰਨੀ ਹੈ। ਆਪਣਾ ਜਿਹੜਾ ਨਿਸ਼ਾਨਾ ਇਹੋ ਹੀ ਹੈ ਕਿ ਆਪਾਂ ਸਾਰਿਆਂ ਨੇ ਜਿਹੜਾ ਪੰਜਾਬ ਹੈ ਉਸ ਨੂੰ ਇੱਕ ਵਾਰੀ ਫਿਰ ਚੜ੍ਹਦੀ ਕਲਾ ਵਾਲੇ ਪਾਸੇ ਜਿਹੜਾ ਆਪਾਂ ਲੈ ਕੇ ਜਾਣਾ ਹੈ ਅਤੇ ਸਾਰਾ ਕੁਛ ਹੀ ਉੱਥੇ ਜਿਹੜਾ ਠੀਕ ਹੋ ਜਾਣਾ ਹੈ। ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਸ ਕਰਕੇ ਮੈਂ ਪੰਜਾਬ ਦੇ ਉਹਨਾਂ ਸਾਰੇ ਲੋਕਾਂ ਨੂੰ ਸਲੂਟ ਕਰਦਾ ਹਾਂ ਕਿ ਜਿਹੜੇ ਅੱਜ ਇੰਨੀ ਵੱਡੀ ਜਿਹੜੀ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ, ਮੈਨੂੰ ਇੱਕ ਕਿਸੇ ਇੱਕ ਮੈਂ ਦੋਸਤ ਦਾ ਫੋਨ ਆਇਆ, ਮੈਂ ਸੋਸ਼ਲ ਮੀਡੀਆ 'ਤੇ ਵੀ ਕਿਸੇ ਨੇ ਪਾਇਆ ਸੀ, ਕਹਿੰਦੇ ਕੋਈ ਬੰਦਾ ਕਿਸੇ ਗੋ ਗੋਰਿਆਂ ਦੇ ਦਫ਼ਤਰ ਦੇ ਵਿੱਚ ਗਿਆ ਅਤੇ ਉੱਥੇ ਉਹਨੇ ਦੱਸਿਆ ਕਿ ਸਾਡੇ ਪੰਜਾਬ 'ਚ ਹੜ੍ਹ ਆਏ। ਉਹ ਜਦੋਂ ਆਪਣੀ ਉਹਨਾਂ ਨੂੰ ਵੀਡੀਓ ਦਿਖਾਉਣ ਲੱਗ ਪਿਆ, ਜਿਹੜੀ ਉੱਥੋਂ ਦੀ ਮੈਨੇਜਰ ਗੋਰੀ ਸੀ, ਅਤੇ ਉਹਨੇ ਦੇਖਿਆ ਵੀ ਉਹ ਜਦੋਂ ਜਿਹੜੇ ਕਿਸਾਨ ਸੀ ਟਰਾਲੀਆਂ ਦੇ ਵਿੱਚ ਭੱਜ ਭੱਜ ਕੇ ਚੜ੍ਹ ਰਹੇ, ਨਾਲ ਜੈਕਾਰੇ ਬੋਲ ਰਹੇ, ਬੋਲੇ ਸੋ ਨਿਹਾਲ। ਅਤੇ ਉਹ ਉਹਨਾਂ ਨੂੰ ਕਹਿੰਦੀ ਉਹਨਾਂ ਦੇ ਫਲੱਡ ਆਇਆ, are they celebrating the floods? ਮਤਲਬ ਹੌਸਲਾ ਦੇ ਕੇ ਉਹ ਵੀ ਹੈਰਾਨ ਰਹਿ ਗਏ ਵੀ ਇੰਨਾ ਕੁਝ ਬਰਬਾਦ ਹੋਣ ਦੇ ਬਾਅਦ ਵੀ ਕਿੰਨੇ ਹੌਸਲੇ ਦੇ ਵਿੱਚ ਹਨ। ਸੋ ਬਹੁਤ ਹੌਸਲੇ ਵਿੱਚ ਹਨ, ਚੜ੍ਹਦੀ ਕਲਾ ਵਿੱਚ ਹਨ ਅੱਜ ਵੀ। ਸੋ ਸਾਡਾ ਖਾਸ ਕਰਕੇ ਇਹਨਾਂ ਦੇ ਜਿਹੜੇ ਭਰਾ ਵੇ, ਆਪਾਂ ਬੜੇ ਤਰੀਕੇ ਦੇ ਨਾਲ, ਆਪਾਂ ਹੋ ਜੋਸ਼ ਦੇ ਨਾਲ, ਹੋਸ਼ ਦੇ ਨਾਲ ਕੰਮ ਕਰਕੇ ਉਹਨਾਂ ਨੂੰ ਜਿਹੜੀ ਜੋ ਵੀ ਉਹਨਾਂ ਦੀ ਸਪੋਰਟ ਹੈ ਆਪਾਂ ਕਰਨੀ ਹੈ ਕਿ ਜਿਹੜੀ ਉਹਨਾਂ ਤੱਕ ਉੱਥੇ ਪਹੁੰਚ ਚੁੱਕੇ। ਇਹ ਨਾ ਹੋਵੇ ਕਿ ਜਿਹੜੇ ਚੌਧਰੀ ਲੰਬੜਦਾਰ ਹੈ, ਜਿਹੜੇ ਆਪਣੇ ਆਪ ਨੂੰ ਫਰੰਟ ਦੇ ਹੁੰਦੇ, ਉਹਨਾਂ ਕੋਲ ਚਲੇ ਜਾਏ ਤੇ ਗਰੀਬਾਂ ਦੇ ਕੋਲ ਕਿਸੇ ਕੋਲ ਜਾਵੇ ਨਾ। ਇੱਦਾਂ ਦੀਆਂ ਵੀਡੀਓ ਵੀ ਆ ਰਹੀਆਂ ਹਨ ਕੁਛ ਵੀ, ਜਿਹੜੇ ਕਹਿੰਦੇ ਹਨ ਕਿ ਟਰਾਲੀਆਂ ਰੋਕ ਲਈਆਂ ਜਾਂਦੀਆਂ ਹਨ, ਗਰੀਬਾਂ ਕੋਲ ਨਹੀਂ ਜਾ ਰਹੀਆਂ। ਉਹ ਕੰਮ ਨਾ ਹੋਵੇ ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਉਹ ਗੱਲ ਨਾ ਹੋਵੇ। ਪਰ ਜਿਹੜੇ ਕੰਮ ਕਰ ਰਹੇ ਹਨ ਉਹਨਾਂ ਨੂੰ ਤੁਸੀਂ ਕਹਿੰਦੇ ਹਨ ਉਹਨਾਂ ਨੂੰ ਤੁਸੀਂ ਜ਼ਰੂਰ ਸਪੋਰਟ ਕਰੋ ਅਤੇ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਵੀ ਤੁਸੀਂ ਜ਼ਰੂਰ ਕਰੋ। ਕਹਿੰਦੇ ਹਨ ਕਿ ਜਦੋਂ ਕੁਛ ਵੀ ਗਲਤ ਹੁੰਦਾ ਹੈ।
ਜਦੋਂ ਤੁਹਾਨੂੰ ਦਿਸਦਾ ਹੈ ਕਿ ਇੱਥੇ ਕੋਈ ਗਲਤ ਹੋ ਰਿਹਾ ਤਾਂ ਉੱਥੇ ਲੜੋ। ਜੇ ਲੜ ਨਹੀਂ ਸਕਦੇ ਤਾਂ ਬੋਲੋ, ਜੇ ਲੜ ਨਹੀਂ ਸਕਦੇ ਤਾਂ ਬੋਲੋ ਨਹੀਂ, ਜੇ ਬੋਲ ਵੀ ਨਹੀਂ ਸਕਦੇ ਤਾਂ ਲਿਖੋ। ਜੇ ਬੋਲ ਨਹੀਂ ਸਕਦੇ, ਜੇ ਲਿਖ ਵੀ ਨਹੀਂ ਸਕਦੇ, ਇਹ ਵੀ ਨਹੀਂ ਲਿਖ ਸਕਦੇ, ਤਾਂ ਫਿਰ ਜ਼ਰੂਰ ਉਹਨਾਂ ਦਾ ਸਾਥ ਦਿਓ। ਅਗਰ ਉਹ ਵੀ ਨਹੀਂ ਕਰ ਸਕਦੇ, ਜੇ ਆਪਾਂ ਲਿਖ ਵੀ ਨਹੀਂ ਸਕਦੇ, ਉਹਨਾਂ ਦਾ ਸਾਥ ਵੀ ਨਹੀਂ ਦੇ ਸਕਦੇ, ਪਰ ਜਿਹੜੇ ਉਹ ਕੰਮ ਕਰ ਰਹੇ ਹਨ ਉਹਨਾਂ ਨੂੰ ਹੌਸਲਾ ਦਿਓ, ਹੌਸਲਾ ਦਿਓ। ਮਤਲਬ ਇਹ ਜ਼ਰੂਰ ਸੋਚੋ ਕਿ ਉਹ ਜੇ ਜਿਹੜੀ ਉਹ ਲੜਾਈ ਲੜ ਰਹੇ ਹਨ, ਜੇ ਤੁਸੀਂ ਨਹੀਂ ਲੜ ਰਹੇ ਤਾਂ ਉਹ ਤੁਹਾਡੇ ਲਈ ਵੀ ਲੜ ਰਹੇ ਹਨ। ਸੋ ਅੱਜ ਉਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਹੌਸਲਾ ਦੇਣ ਦੀ ਲੋੜ ਹੈ। ਸੋ ਉਮੀਦ ਹੈ ਕਿ ਆਪਾਂ ਇਸੇ ਤਰ੍ਹਾਂ ਹੀ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਰਵਾਂਗੇ। ਜਿਹੜੇ ਜਿਹੜੇ ਵੀ ਕੰਮ ਕਰ ਰਹੇ ਹਨ ਫੀਲਡ ਵਿੱਚ ਜਾ ਕੇ, ਮੈਂ ਸਾਰਿਆਂ ਨੂੰ ਅਸੀਂ ਆਪਾਂ ਇੱਥੋਂ ਸਲੂਟ ਕਰਦੇ ਹਾਂ। ਅਤੇ ਖਾਸ ਕਰਕੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਹਾਂ, ਇਹੋ ਜਿਹੇ ਸਮੇਂ ਦੇ ਵਿੱਚ ਲੋਕ ਜਿਹੜੇ ਅਜੇ ਤੱਕ ਕਈ ਆਪਣਾ ਘਰ ਨਹੀਂ ਛੱਡਣਾ ਚਾਹੁੰਦੇ, ਉਹਨਾਂ ਦੇ ਘਰ 'ਚ ਪਾਣੀ ਹੈ, ਉਹ ਕੋਠਿਆਂ 'ਤੇ ਚੜ੍ਹ ਕੇ ਬੈਠੇ ਨੇ। ਉਹ ਕੋਠਿਆਂ 'ਤੇ ਚੜ੍ਹ ਕੇ ਕਿਉਂ ਬੈਠੇ ਨੇ ਭਲਾ? ਉਹ ਇਸ ਕਰਕੇ ਬੈਠੇ ਨੇ ਵੀ ਜੇ ਅਸੀਂ ਆਪਣਾ ਘਰ ਛੱਡ ਕੇ ਚਲੇ ਗਏ ਤੇ ਸਾਡਾ ਘਰ ਜਦੋਂ ਹੋ ਜਾਣਾ ਖਾਲੀ, ਜਦੋਂ ਮਾੜਾ ਜਿਹਾ ਪਾਣੀ ਥੱਲੇ ਹੋਇਆ ਉਤਰਿਆ, ਜਦੋਂ ਤੱਕ ਅਸੀਂ ਘਰੇ ਆਉਣਾ ਤੇ ਜਿਹੜਾ ਮਾੜਾ ਮੋਟਾ ਸਾਡਾ ਕੋਈ ਪਰਾਤਾਂ, ਥਾਲੀਆਂ, ਗਲਾਸ ਜਾਂ ਜਿਹੜਾ ਸਮਾਨ ਥੋੜ੍ਹਾ ਬਹੁਤਾ ਬਚਿਆ ਰਹਿ ਗਿਆ ਜਿੰਨਾ ਤੇ ਸਾਨੂੰ ਲੋੜ ਆ, ਸਾਡਾ ਸ਼ਾਇਦ ਉਹ ਵੀ ਨਾ ਲੱਭੇ। ਉੱਥੇ ਨਸ਼ੇੜੀ ਬੜੇ ਤੁਰੇ ਫਿਰਦੇ ਨੇ, ਚੋਰ ਬੜੇ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਕਿ ਜਿੱਥੇ ਇੱਕ ਪਾਸੇ ਲੋਕ ਭਲਾਈ ਦੇ ਕੰਮ ਕਰ ਰਹੇ, ਦੂਸਰੇ ਚੋਰ ਆਪਣੀਆਂ ਸਕੀਮਾਂ ਲਾਉਂਦੇ ਹੋਣੇ। ਸੋ ਮੈਂ ਅੱਜ ਚੋਰਾਂ ਨੂੰ ਵੀ ਬੇਨਤੀ ਕਰਦਾ, ਸਤਿਕਾਰਯੋਗ ਚੋਰ ਜੀ, ਚੋਰੋ ਡਾਕੂਓ ਜਿਹੜੇ ਇਹ ਕੰਮ ਕਰਦੇ ਹੋ, ਇਸ ਸਮੇਂ ਦੇ ਉੱਤੇ ਚੋਰੋ ਤੁਸੀਂ ਵੀ ਇੱਕ ਚੰਗੇ ਇਨਸਾਨ ਬਣ ਕੇ ਚੋਰੀਆਂ ਨਾ ਕਰੋ ਅਤੇ ਉਹਨਾਂ ਨੂੰ ਪਤਾ ਲੱਗੇ ਕਿ ਅੱਜ ਜਿਹੜੇ ਚੋਰ ਵੀ ਸਾਡੇ ਨਾਲ ਜਿਹੜੇ ਰਲ ਕੇ ਖਲੋਤੇ ਹਨ, ਤਾਂ ਉਹ ਆਪਣੇ ਸੁੱਕੀ ਜਗ੍ਹਾ ਤੇ ਜਾ ਕੇ ਆਪਣੇ ਪਰਿਵਾਰਾਂ ਨੂੰ ਬਿਮਾਰੀਆਂ ਤੋਂ ਬਚਾ ਸਕਣ ਅਤੇ ਉੱਥੋਂ ਜਾ ਕੇ ਕਿਤੇ ਵਧੀਆ ਤਰੀਕੇ ਦੇ ਨਾਲ ਜਦੋਂ ਪਾਣੀ ਥੱਲੇ ਚਲੇ ਜਾਏਗਾ ਉਹ ਵਾਪਸ ਆਪਣੇ ਘਰਾਂ ਨੂੰ ਪਰਤਣ। ਸੋ ਜਦੋਂ ਘਰਾਂ ਨੂੰ ਪਰਤਣਾ, ਕਈਆਂ ਦੇ ਘਰ ਜਿਹੜੇ ਹਨ, ਪਰਮਾਤਮਾ ਕਰੇ ਸਭ ਦੇ ਠੀਕ ਹੋਣ, ਨੀਹਾਂ 'ਚ ਵੀ ਪਾਣੀ ਪੈ ਗਿਆ, ਬੜੇ ਘਰ ਅਜੇ ਢਹਿਣੇ ਵੀ ਹਨ, ਬੜੇ ਢਹਿ ਵੀ ਗਏ ਹਨ। ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰਹੋ। ਫਿਰ ਸਮੇਂ-ਸਮੇਂ ਤੇ ਤੁਹਾਡੇ ਨਾਲ ਇਸ ਤਰ੍ਹਾਂ ਹੀ ਗੱਲਬਾਤ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।